ਯੂਪੀ ਦੇ ਵਿੱਚ ਤੁਹਾਨੂੰ ਪਤਾ ਹੈ ਗਊਆਂ ਹੱਤਿਆ ਜਿਹੜੀਆਂ ਕੱਟ ਕਿਉਂ ਗਈਆਂ? ਉੱਥੇ ਪਿਓ ਬੈਠਾ ਜੋਗੀ।
हमने जितना भी गाड़ी पकड़ा है ना, ज्यादा से ज्यादा वो गाड़ी होता है सहारनपुर, मेरठ, दिल्ली का।
तो उधर क्यों नहीं जा रही?
जो बड़े बड़े व्यापारी।
ते उधर क्यों नहीं जा रही, इधर क्यों आती है?
तो दिल्ली दिल्ली
ਪੰਜਾਬ, ਇੱਕ ਮਿੰਟ, ਪੰਜਾਬ ਦੇ ਵਿੱਚੋਂ ਕਿਉਂ ਜਾ ਰਹੀਆਂ ਤੁਸੀਂ ਕ੍ਰੋਸ ਹੋ ਕੇ?
जा रहा है, पंजाब से तो जा रहा है।
एक गऊ का मांस जा रहा है जम्मू कश्मीर, एक कट के जाती है जम्मू कश्मीर, यहाँ रहती नहीं है।
जगह पर तो क्यों? आप मेरी बात सुनो ना,
सेंटर को क्यों?
ਕਿਉਂ? ਹੋਰ ਇੱਕ ਮਿੰਟ, ਕ੍ਰਾਈਮ ਵੱਧ ਰਿਹਾ ਨਾ।
ਦੋ ਹਜ਼ਾਰ ਚੌਦਾਂ ਤੋਂ ਬਾਅਦ ज्यादा गौ- गऊ कट रही है।
ਇੱਕ ਮਿੰਟ, ਇਸ ਚੀਜ਼ ਦਾ ਮੈਂ ਗੱਲ ਦੱਸਦਾ ਅੱਜ ਦੇ ਟਾਈਮ 'ਚ।
ਜਦੋਂ ਹੁਣ ਮੈਂ ਨਾਮ ਨਹੀਂ ਰੱਖਾਂਗਾ ਪਾਰਟੀ ਦਾ, ਦੋ ਹਜ਼ਾਰ ਚੌਦਾਂ ਤੋਂ ਬਾਅਦ ਗਊ ਮਾਂਸ।
ਵਿਸ਼ਾਲ ਜੀ, ਵਿਸ਼ਾਲ ਜੀ, ਅੱਜ उतना बना दूंगा जितना हो।
ਮੈਂ ਗਊਆ ਦੇ ਉੱਤੇ ਗੱਲ ਕਰ ਰਿਹਾ, ਮੈਂ ਚੋਰੀ ਚੋਰੀ ਚੁਕਾਰੀ ਦਾ ਮੈਂ ਨਹੀਂ ਗੱਲ ਕਰ ਰਿਹਾ।
मैं वो भी
ਮੁੱਦਾ ਗਊਆ ਦੀ ਹੈ ਇੱਥੇ।
ਇੱਕ ਮਿੰਟ, ਮੁੱਦਾ, ਇੱਕ ਮਿੰਟ ਯਾਰ, ਮੁੱਦਾ ਦਾ ਕੋਈ ਵੀ,
मुद्दा मुद्दे की बात
है,
ਇੱਕ ਮਿੰਟ, ਜਿਹਦੇ ਉੱਪਰ, ਇੱਕ
चोरी का ही है,
चोरी दी नहीं है।
ਮਿੰਟ, ਇਹ ਅੱਜ ਚੋਰੀ ਹੈ।
ये चोरी का ही है, ये चोरी करके जा रही है।
जब जालंधर में हमने गाड़ी पकड़ा था, ठीक है, उस गाड़ी का ओनर निकला दिल्ली का बंदा, दीपक सिंह उसका नाम है, जो बीजेपी का अधिकारी है, उसको क्यों नहीं पकड़ा जाता है? जो द- पता नहीं बीस हजार करोड़ का मालिक है, जो धंधा करवा रहा है। हमारे लोग खुद गद्दार है।
ਸਭ ਤੋਂ ਵੱਡੀ ਤਾਂ ਮਿਸਾਲ ਮੈਂ ਇਹ ਦਿੰਦਾ, ਜਿਹੜੇ ਲੋਕੀ ਇੱਕ ਦੂਜੇ ਨੂੰ ਫਿੱਕ ਪਾਉਂਦੇ ਆ ਨਾ, ਹਿੰਦੂ ਸਿੱਖ ਭਾਈਚਾਰਾ ਜਿਹੜਾ ਅਲੱਗ-ਅਲੱਗ ਆ, ਉਹ ਚੀਜ਼ ਨੂੰ ਆ ਦੇਖੋ, ਉਹਨਾਂ ਨੇ ਮਿਸਾਲ ਦਿੱਤੀ ਹੈ ਜਿਹੜੀਆਂ ਬਾਰਾਂ ਗਾਵਾਂ ਫੜੀਆਂ ਵਾ। ਕਿਸੇ ਨੇ ਦੱਸਤਾ ਜੀ ਅਗਰ ਆ ਜਾਣੀਆਂ ਵੱਢਣ ਵਾਸਤੇ ਹੀ। ਪੂਰਾ ਉਹਨਾਂ ਨੇ ਐਨ ਰੱਖਿਆ ਸੀ, ਤੁਹਾਨੂੰ ਲੱਗਣਾ ਹੀ ਨਹੀਂ ਸੀ ਇਹ ਗਾਵਾਂ ਵਾ ਇਹਦੇ ਵਿੱਚ। ਰੇਤੇ ਦਾ ਥੱਲੇ ਰੇਤਾ ਰੱਖੀ ਹੋਈ ਆ, ਨਾ ਆਵਾਜ਼ ਆਵੇ ਗਾਵਾਂ ਦੇ ਪੈਰਾਂ ਦੀ, ਠੀਕ ਆ। ਇਹ ਭਾਜੀ ਵੱਢਣ ਵਾਸਤੇ ਹੀ ਹੁੰਦਾ ਵਾ। ਇਹ ਚੀਜ਼ ਜਿਹੜੇ ਕਰਦੇ ਆ ਨਾ, ਜਿਹੜੇ ਲੋਕ ਇੱਥੋਂ ਦੀ ਵੇਚਦੇ ਨੇ, ਇਹ ਵੱਢਣ ਵਾਸਤੇ ਹੀ ਕਰਦੇ ਨੇ। ਭਾਜੀ ਡੈਰੀ ਵਾਲਾ ਤਾਂ ਪਤਾ ਕੀ ਕੰਮ ਆ, ਜਦੋਂ ਤਾਂ ਦੁੱਧ ਵੇਚਦੇ ਨੇ ਉਦੋਂ ਉਹਨਾਂ ਦੀ, ਜਦੋਂ ਨਹੀਂ ਵੇਚਦੇ ਉਹ ਸਾਡੀ। ਪਹਿਲਾਂ ਤਾਂ ਜਿਹੜੇ ਰਾਜਨੀਤੀ ਕਰਦੇ ਨੇ ਗਊਆਂ ਦੇ ਉੱਪਰ, ਜਿਹੜੀਆਂ ਆਪਣੇ ਗਨਮੈਨਾਂ ਦੀ ਰਾਜਨੀਤੀ ਚਮਕਾਉਂਦੇ ਨੇ, ਇਹ ਉਹਨਾਂ ਵਾਸਤੇ ਮੈਸੇਜ ਆ, ਤੁਸੀਂ ਜਿਹੜਾ ਕੰਮ ਕਰਨਾ ਨਾ, ਜਾਂ ਤਾਂ ਜ਼ਮੀਨੀ ਪੱਧਰ ਤੇ ਆ ਕੇ ਕਰਿਆ ਕਰੋ, ਐਵੇਂ ਆ ਕੇ ਫੋਕੇ ਫੈਂਟ ਨਾ ਮਾਰਿਆ ਕਰੋ, ਦੋ ਚਾਰ ਗਨਮੈਨ ਜੇ ਆ ਕੇ ਆਪਣੀ ਰਾਜਨੀਤੀ ਚਮਕਾ ਕੇ ਤੁਰ ਪੈਂਦੇ ਹੋ।
ਦੇਖ ਰਹੇ ਹੋ The Chirag News ਤੇ ਮੈਂ ਤੁਹਾਡਾ ਦੋਸਤ ਮਿਲਨ ਸੀ। ਸੋ ਇਸ ਟਾਈਮ ਅਸੀਂ ਲੁਧਿਆਣਾ ਦੇ ਜੋ ਮੱਤੇਵਾੜ ਚੌਂਕੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਰਾਤ ਇੱਕ ਗਊ ਨਾਲ ਜਿਹੜਾ ਭਰਿਆ ਹੋਇਆ ਟਰੱਕ ਜਿਹੜਾ ਆ ਬਰਾਮਦ ਕੀਤਾ ਗਿਆ। ਲੇਕਿਨ ਪਿੰਡ ਵਾਸੀਆਂ ਦੇ ਵੱਲੋਂ ਜੋ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਨੀਰਜ ਚੋਪੜਾ ਜੀ, ਅ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਪਿੰਡ ਵਾਸੀਆਂ ਵੱਲੋਂ ਜਿਹੜਾ ਰਾਤ ਇਹ ਅ, ਗਊ ਦਾ ਜਿਹੜਾ ਭਰਿਆ ਹੋਇਆ ਟਰੱਕ ਜਿਹੜਾ ਆ ਬਰਾਮਦ ਕੀਤਾ ਗਿਆ?
ਭਾਜੀ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦੀ ਬਹਾਦਰੀ ਕਰਦੇ ਹਾਂ ਜਿਹੜੀਆਂ ਗਊ ਕੱਟਣ ਤੋਂ ਬਚਾਤੀਆਂ ਉਹਨਾਂ ਨੇ, ਠੀਕ ਆ। ਇਹ ਜਿਹੜੀਆਂ ਜਾ ਕੇ ਉੱਥੇ ਕੱਟੀਆਂ ਹੀ ਜਾਣੀਆਂ ਸੀਗੀਆਂ, ਜਿਹੜਾ ਪਿੰਡ ਵਾਸੀਆਂ ਨੇ ਜਿਹੜਾ ਕੰਮ ਕੀਤਾ ਵਾ, ਸ- ਕਈ ਆਪਣੇ ਸਿੱਖ ਭਾਈਚਾਰੇ ਸੀਗੇ ਜਿਨ੍ਹਾਂ ਨੇ ਗਾਂ ਫੜੀਆਂ ਵਾ। ਇਹ ਸਭ ਤੋਂ ਵੱਡੀ ਤਾਂ ਮਿਸਾਲ ਮੈਂ ਇਹ ਦਿੰਦਾ, ਜਿਹੜੇ ਲੋਕੀ ਇੱਕ ਦੂਜੇ ਨੂੰ ਫਿੱਕ ਪਾਉਂਦੇ ਆ ਨਾ, ਹਿੰਦੂ ਸਿੱਖ ਭਾਈਚਾਰਾ ਜਿਹੜਾ ਅਲੱਗ-ਅਲੱਗ ਆ, ਉਹ ਚੀਜ਼ ਨੂੰ ਆ ਦੇਖੋ, ਉਹਨਾਂ ਨੇ ਮਿਸਾਲ ਦਿੱਤੀ ਹੈ ਜਿਹੜੀਆਂ ਬਾਰਾਂ ਗਾਵਾਂ ਫੜੀਆਂ ਵਾ।
ਤੇ ਬਾਰਾਂ ਗਾਵਾਂ ਜਿਸ ਇਲਾਕੇ ਦੇ ਵਿੱਚ ਉਹ ਨਿਕਲ ਕੇ ਲੈ ਕੇ ਆ ਰਹੇ ਸੀਗੇ, ਕਿ ਕਿਸ ਤਰ੍ਹਾਂ ਪਿੰਡ ਵਾਸੀਆਂ ਦਾ ਰੋਸ਼ ਰਿਹਾ ਵੀ ਜਿਸ ਤਰ੍ਹਾਂ ਇਹਨਾਂ ਨੂੰ ਫੜਿਆ ਰਾਤ, ਇਹਨਾਂ ਨੂੰ ਕਾਬੂ ਕੀਤਾ ਗਿਆ?
ਭਾਜੀ ਉਹਨਾਂ ਨੂੰ ਪਤਾ ਲੱਗਿਆ, ਜਿਵੇਂ ਪਿੰਡ ਵਾਸੀਆਂ ਨੂੰ ਕਿਸੇ ਨੇ ਦੱਸਤਾ ਜੀ ਅਗਰ ਆ ਜਾਣੀਆਂ ਵੱਢਣ ਵਾਸਤੇ ਹੀ। ਪੂਰਾ ਉਹਨਾਂ ਨੇ ਐਨ ਰੱਖਿਆ ਸੀ, ਤੁਹਾਨੂੰ ਲੱਗਣਾ ਹੀ ਨਹੀਂ ਸੀ ਇਹ ਗਾਵਾਂ ਵਾ ਇਹਦੇ ਵਿੱਚ। ਰੇਤੇ ਦਾ ਥੱਲੇ ਰੇਤਾ ਰੱਖੀ ਹੋਈ ਆ, ਨਾ ਆਵਾਜ਼ ਆਵੇ ਗਾਵਾਂ ਦੇ ਪੈਰਾਂ ਦੀ, ਠੀਕ ਆ।
जी, जब
ਇਹ ਭਾਜੀ ਵੱਢਣ ਵਾਸਤੇ ਹੀ ਹੁੰਦਾ ਵਾ। ਇਹ ਚੀਜ਼ ਜਿਹੜੇ ਕਰਦੇ ਆ ਨਾ, ਜਿਹੜੇ ਲੋਕ ਇੱਥੋਂ ਦੀ ਵੇਚਦੇ ਨੇ, ਇਹ ਵੱਢਣ ਵਾਸਤੇ ਹੀ ਕਰਦੇ ਨੇ।
ਕੰਨਾਂ ਦੇ ਉੱਤੇ ਇਹਨਾਂ ਦੇ ਟੈਗ ਵੀ ਲੱਗੇ ਨੇ, ਲੱਗਦਾ ਵੀ ਡੈਰੀ ਵਾਲਿਆਂ ਨੇ ਕਿਉਂ ਛੱਡੀਆਂ ਹੁੰਦੀਆਂ ਨੇ ਬਾਹਰ, ਫਿਰ ਇਹਨਾਂ ਨੂੰ ਕਿੱਥੇ ਲਿਜਾਇਆ ਜਾ ਰਿਹਾ ਸੀ? ਡਰਾਈਵਰ ਮੌਕੇ ਤੇ ਫੜਿਆ ਗਿਆ?
ਭਾਜੀ, ਡੈਰੀ ਵਾਲਾ ਤਾਂ ਪਤਾ ਕੀ ਕੰਮ ਆ, ਜਦੋਂ ਤਾਂ ਦੁੱਧ ਵੇਚਦੇ ਨੇ ਉਦੋਂ ਉਹਨਾਂ ਦੀ, ਜਦੋਂ ਨਹੀਂ ਵੇਚਦੇ ਉਹ ਸਾਡੀ। ਫਿਰ ਉਹ ਹਿੰਦੂ ਸਮਾਜ ਦੀ ਜਿਹੜੇ ਫੜਨ ਉਹਨਾਂ ਦੀਆਂ ਵਾ, ਜਦੋਂ ਰੋਡਾਂ ਤੇ ਘੁੰਮਦੀਆਂ ਵਾ ਮਾਵਾਂ, ਉਹ ਨਹੀਂ ਦੇਖਿਆ ਜਾਂਦੀਆਂ। ਪਹਿਲਾਂ ਤਾਂ ਜਿਹੜੇ ਰਾਜਨੀਤੀ ਕਰਦੇ ਨੇ ਗਊਆਂ ਦੇ ਉੱਪਰ, ਜਿਹੜੀਆਂ ਆਪਣੇ ਗਨਮੈਨਾਂ ਦੀ ਰਾਜਨੀਤੀ ਚਮਕਾਉਂਦੇ ਨੇ, ਇਹ ਉਹਨਾਂ ਵਾਸਤੇ ਮੈਸੇਜ ਆ। ਤੁਸੀਂ ਜਿਹੜਾ ਕੰਮ ਕਰਨਾ ਨਾ, ਜਾਂ ਤਾਂ ਜ਼ਮੀਨੀ ਪੱਧਰ ਤੇ ਆ ਕੇ ਕਰਿਆ ਕਰੋ, ਐਵੇਂ ਆ ਕੇ ਫੋਕੇ ਫੈਂਟਰ ਨਾ ਮਾਰਿਆ ਕਰੋ। ਦੋ ਚਾਰ ਗਨਮੈਨ ਜੇ ਆ ਕੇ ਆਪਣੀ ਰਾਜਨੀਤੀ ਚਮਕਾ ਕੇ ਤੁਰ ਪੈਂਦੇ ਹੋ। ਜੇ ਅਸੀਂ ਆਏ ਆ ਤੇ ਪਰਚਾ ਵੀ ਦਰਜ ਹੋਇਆ ਹੋਇਆ, ਤੁਸੀਂ ਦੇਖ ਲਓ, ਪਰਚੇ ਦੀ ਕਾਪੀ ਸਾਡੇ ਕੋਲ ਆ, ਪਰਚਾ ਦਰਜ ਕਰਵਾਇਆ ਹੋਇਆ ਸੀ।
आपने क्या पूछा चाटा साहब, आपने क्या पूछा है कि कैसे पता लगता है गाय कैसे लेके जा रहे हैं? जिसका जो बिजनेस होता है ना, उसको पता होता है कि हमारा बिजनेस हमें कैसे करना है। उसको पता है मारने के लिए भेज रहा है, कैसे बचा के लेके जाना है, ठीक है। इसमें जो जो लोग इन्वॉल्व थे सभी के ऊपर पर्चा दर्ज होना है। दो बंदे पे बाई नेम हो चुका है, ठीक है। ये काटने के लिए गाय जा रहा था, इसमें लोकल लोग भी मिले हुए हैं जो लुधियाना के हैं, मायापुरी के हैं, बस्ती चौक के हैं, उनको भी हम नहीं छोड़ेंगे। बहुत जल्दी उनको भी हम अपने अंडर में लेंगे।
ਗੈਂਗ ਹੈ ਪੂਰੀ।
ये पूरी एक गैंग है, पूरी टीम बनाई हुई है और उनको एक चेतावनी भी है।
ਵਿਸ਼ਾਲ ਜੀ, ਮਾਮਲਾ ਘੱਟ ਕਿਉਂ ਨਹੀਂ ਰਿਹਾ? ਪਹਿਲਾਂ ਵੀ ਕਈ ਏਰੀਆ ਦੇ ਵਿੱਚ ਦੇਖਿਆ ਇਸ ਤਰ੍ਹਾਂ ਲੋਕ ਕਈ ਵਾਰ ਤੜਕੇ ਤੜਕੇ ਨਿਕਲ ਜਾਂਦੇ ਨੇ, ਰਾਤ ਦੇ ਬੀਤੀ ਰਾਤ ਨੂੰ ਕੋਈ ਬਾਰਾਂ ਵਜੇ, ਇੱਕ ਵਜੇ, ਦੋ ਵਜੇ ਇਸ ਤਰ੍ਹਾਂ ਕਿਉਂ ਗਊ ਮਾਸ ਲੈ ਕੇ ਜਾਂ ਕਈ ਗਈ ਲੈ ਕੇ ਕਿਉਂ ਗਏ ਨਾ?
ਇਹਨਾਂ ਨੂੰ ਭਾਜੀ ਸ਼ਰਾਰਤੀ ਅਨਸਰ ਕਹਿੰਦੇ ਆਪਾਂ।
देखो, ऐसे है कि ये कोई छोटा मोटा सिस्टम नहीं है। एक हज़ार दो हज़ार करोड़ की ये बिजनेस है, तगड़ा वाला बिजनेस है, जो जो कम से कम आप लगा लो दिल्ली से लेके हरियाणा, सहारनपुर, हर एक जगह के लोग इसमें इन्वॉल्व है, मिले हुए हैं।
ਨੱਬੇ ਹਜ਼ਾਰ ਰੁਪਇਆ ਲੈਣਾ ਸੀ ਗੱਡੀ ਵਾਲੇ ਨੇ ਕਿਰਾਇਆ, ਤੁਸੀਂ ਆਪ ਸੋਚ ਲਓ।
ये धंधा है उनका, बिजनेस है। तो बहुत जल्दी इस चीज़ पे भी काम किया जाएगा कि वहाँ तक पहुँचे। अभी तो अपनी उतनी मजबूती नहीं है सभी भाइयों की, लेकिन बहुत जल्दी वहाँ तक भी पहुँचेंगे जहाँ से मेन चल रहा है दुकानदारी। जी।
ਫੇਰ ਗੱਲ ਆ ਜਾਂਦੀ ਆ, ਫਿਰ ਗੱਲ ਆ ਜਾਂਦੀ ਆ ਪਾਰਟੀਬਾਜੀ ਵਾਲੀ, ਹੈ ਨਾ?
ਕਿਸ ਤਰੀਕੇ ਨਾਲ ਦੇ
ਮੈਂ ਤੁਹਾਨੂੰ ਦੱਸਦਾ, ਯੂਪੀ ਦੇ ਵਿੱਚ ਤੁਹਾਨੂੰ ਪਤਾ ਹੈ ਗਊਆਂ ਹੱਤਿਆ ਜਿਹੜੀਆਂ ਘੱਟ ਕਿਉਂ ਗਈਆਂ? ਉੱਥੇ ਪਿਓ ਬੈਠਾ ਜੋਗੀ, ਠੀਕ ਹੈ। ਇਹ ਪੰਜਾਬ ਹੈ, ਮੈਂ ਪੰਜਾਬ ਦਾ ਨਾਗਰਿਕ ਹਾਂ, ਠੀਕ ਆ। ਮੈਂ ਪਹਿਲਾਂ ਤਾਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਕਿਸਾ ਸਰਦਾਰਾਂ ਦਾ, ਸਿੱਖਾਂ ਦਾ, ਜਿਨ੍ਹਾਂ ਨੇ ਬਾਰਾਂ ਗਊਆਂ ਦੀ ਜਾਨ ਬਚਾਈ ਹੈ। ਦੂਜੀ ਗੱਲ, ਜਦੋਂ ਕਾਨੂੰਨ, ਠੀਕ ਆ, ਤੇ ਰਾਜਨੀਤੀਆਂ ਜਿਹੜੇ ਇਹਨਾਂ ਚੀਜ਼ਾਂ ਤੇ ਕਰਦੇ ਨੇ, ਗਨਮੈਨਾਂ ਦੀਆਂ ਰਾਜਨੀਤੀਆਂ ਜਿਹੜੇ ਕਰਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਬਹੁਤ ਘੱਟ ਦਿਖਦੀਆਂ ਨੇ। ਉਹਨਾਂ ਨੂੰ ਉਦੋਂ ਦਿਖਦੀਆਂ ਜਦੋਂ ਉਹਨਾਂ ਨੂੰ ਕੋਈ ਫੇਮ ਮਿਲਣਾ ਹੋਵੇ। ਜਦੋਂ ਉਹਨਾਂ ਨੂੰ ਕੋਈ ਫੇਮ ਮਿਲਣਾ ਹੋਵੇ ਨਾ, ਉਦੋਂ ਉਹਨਾਂ ਨੂੰ ਇਹ ਚੀਜ਼ਾਂ ਬਹੁਤ ਦਿਖਦੀਆਂ ਨੇ। ਮੈਨੂੰ, ਨੀਰਜ ਚੋਪੜਾ ਜੀ ਨੂੰ, ਵਿਸ਼ਾਲ ਜੀ ਨੂੰ, ਸਾਡੇ ਸਰਪੰਚ ਸਾਹਿਬ ਨੂੰ, ਕਦੀ ਵੀ ਤੁਸੀਂ ਦੇਖ ਲਿਓ, ਅਸੀਂ ਉਸ ਜਗ੍ਹਾ ਤੇ ਹੁੰਦੇ ਆ, ਚਾਹੇ ਮੀਡੀਆ ਆਵੇ, ਚਾਹੇ ਜਨਤਾ ਆਵੇ, ਚਾਹੇ ਨਾ ਆਵੇ, ਅਸੀਂ ਆਪਣਾ ਫਰਜ਼ ਨਿਭਾਉਣਾ। ਸਾਨੂੰ ਸੇਵਾ ਕਰਨ ਦਾ ਟੈਗ ਲੱਗਿਆ ਤੇ ਅਸੀਂ ਕਰਦੇ ਰਵਾਂਗੇ।
ਬਟ ਗੱਲ ਸਭ ਤੋਂ ਵੱਡੀ ਉਹ ਹੈ, ਜਿਸ ਜਗ੍ਹਾ ਦਾ ਰਾਜਾ ਤਾਕਤਵਰ ਹੁੰਦਾ ਹੈ ਨਾ, ਉਸ ਏਰੀਏ ਦੀ ਜਨਤਾ ਆਪਣੇ ਆਪ ਤਾਕਤਵਰ ਹੁੰਦੀ ਹੈ। ਯੂਪੀ ਦੇ ਵਿੱਚ ਜਿਹੜਾ ਯੋਗੀ ਬੈਠਾ ਹੈ ਨਾ, ਉਹ ਇਸ ਤਰੀਕੇ ਦਾ ਪੁਜਾਰੀ ਵੀ ਹੈ ਔਰ ਉਹ ਇਸ ਤਰੀਕੇ ਦਾ ਸੇਵਾਦਾਰ ਵੀ ਹੈ ਕਿ ਮੈਂ ਕਹਿੰਦਾ ਉਸ ਏਰੀਆ ਦੇ ਵਿੱਚ ਗਊ ਹੱਤਿਆ ਹੋ ਕੇ ਦਿਖਾਵੇ। ਇਸ ਏਰੀਆ ਦੇ ਵਿੱਚ ਗਊ ਹੱਤਿਆ ਤੁਸੀਂ ਕਹਿ ਰਹੇ ਹੋ ਨਾ ਕਿਉਂ ਵੱਧ ਰਹੀਆਂ, ਇਹ ਤਾਂ ਵੱਧ ਰਹੀਆਂ, ਇਹ ਚੀਜ਼ਾਂ ਦੇ ਵੱਲ ਧਿਆਨ ਬਹੁਤ ਘੱਟ ਦਿੱਤਾ ਜਾਂਦਾ ਹੈ।
ਭਾਜੀ ਕੁਛ ਨਹੀਂ, ਇਹ ਦੋ ਸੀ ਦੋ ਸਾਲਾਂ ਤੋਂ ਜ਼ਿਆਦਾ ਹੋਣ ਲੱਗੀਆਂ, ਤੁਸੀਂ ਮੰਨਦੇ ਹੋ?
इसमें
ਜਦ ਦੀ ਪੰਜਾਬ ਸਰਕਾਰ ਆਈ ਆ, ਠੀਕ ਆ, ਝਾੜੂ ਦੀ, ਤੁਸੀਂ ਦੇਖਿਓ ਜਦ ਦੀਆਂ ਹਿੰਦੂਆਂ ਤੇ ਹਮਲੇ ਹੋ ਰਹੇ ਨੇ, ਗਾਵਾਂ ਦੇ ਟਰੱਕ ਫੜੇ ਜਾ ਰਹੇ ਨੇ, ਮਾਸਾਂ ਦੇ ਮਾਸ ਫੜੇ ਜਾ ਰਹੇ,
ਦੋ ਢਾਈ ਸਾਲਾਂ ਤੋਂ, ਦੋ ਢਾਈ ਸਾਲਾਂ ਤੋਂ।
ਗੈਂਗਸਟਰ ਵੱਧ ਰਹੇ ਆ, ਨਸ਼ੇ ਤਸਕਰੀ ਵੱਧ ਰਹੇ ਆ।
ਗੈਂਗਸਟਰ ਵੱਧ ਰਹੇ ਆ। ਇਹ ਕਿਉਂ ਵੱਧ ਰਿਹਾ ਪਤਾ ਕਿਉਂ?
नहीं, सरकार ने नहीं, सरकार का नहीं, एक मिनट मेरी बात सुनो, सेंटर में कौन बैठा है? इसको तो वो देखेगा जो सेंटर में बैठा है।
ਯਾਰ
राज की क्या औकात है? अगर जो सेंटर गवर्नमेंट चाह ले कि हम गाय को नहीं कटने देंगे तो गाय कटेगी कैसे?
ਯਾਰ ਜੇ ਪੁਲਿਸ ਚਾਵੇ, ਪੁਲਿਸ ਚਾਵੇ, ਸੁਣ ਮੇਰੀ ਗੱਲ, ਮੈਂ ਕਹਿੰਦਾ ਕੱਟ ਨਹੀਂ ਹੋ ਸਕਦਾ।
मेन जो मैं मैं मेन रिमोट का कंट्रोल सेंटर में बैठा हुआ है, सेंटर वाला बंद करना है इस चीज को।
ਤੁਸੀਂ ਕਹਿੰਦੇ ਹੋ ਨਾ ਸੈਂਟਰ ਪੰਜਾਬ ਸਰਕਾਰ ਦੇ ਵਿੱਚ ਜਦੋਂ ਇੱਥੇ ਹੋਵੇ ਨਾ, ਪੰਜਾਬ
ਪੰਜਾਬ ਸਰਕਾਰ ਆ, ਪੰਜਾਬ
ਸੈਂਟਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵਿਸ਼ਾਲ ਜੀ, ਵਿਸ਼ਾਲ ਜੀ, ਇੱਕ ਮਿੰਟ।
ਸਰਕਾਰ ਹੋਵੇ, ਕਿੱਦਾਂ ਨਹੀਂ ਹੋਊਗੀ ਦੱਸੋ?
चड्डा साहब, हमने जितना भी गाड़ी पकड़ा है ना, ज्यादा से ज्यादा वो गाड़ी होता है सहारनपुर, मेरठ, दिल्ली का,
ਪੰਜਾਬ ਸਰਕਾਰ
तू उधर क्यों नहीं जा रही?
जो बड़े बड़े व्यापारी।
ते उधर क्यों नहीं जा रही, इधर क्यों आती है?
तो दिल्ली, दिल्ली के लोग क्या कर रहे हैं? जो दिल्ली से गौ मांस कट के आ रही है वहां जा रही है,
ਯਾਰ ਤੂੰ ਛੱਡ ਉੱਥੋਂ ਆ ਰਹੀ, ਪੰਜਾਬ ਚ ਕਿਉਂ ਆ ਰਹੀਆਂ? ਇਹ ਚੀਜ਼ ਨੂੰ ਦੇਖਦੇ ਨਾ,
पंजाब से क्यों आ रही है?
ਪੰਜਾਬ ਚ ਕਿਉਂ ਆ ਰਹੀ?
ਇਹੀ ਚੀਜ਼ਾਂ ਹੁੰਦੀਆਂ ਵਾ।
पंजाब में कहाँ आ रहा है? ये तो
ਪੰਜਾਬ, ਇੱਕ ਮਿੰਟ, ਪੰਜਾਬ ਦੇ ਵਿੱਚੋਂ ਕਿਉਂ ਜਾ ਰਹੀਆਂ ਤੁਸੀਂ ਕ੍ਰੋਸ ਹੋ ਕੇ?
पंजाब से तो जा रहा है, पंजाब से
ਪੰਜਾਬ ਚ ਕਿਉਂ ਜਾ ਰਹੀ ਹੈ?
ये गऊ का मांस जा रहा है जम्मू कश्मीर,
तो जा रहा है।
ਜਦੋਂ ਆਪਾਂ ਟੋਲ ਟੈਕਸ
ये कट के
तो वहां से क्यों?
ਦਿੰਦੇ ਆ।
जाती है जम्मू कश्मीर, यहाँ रहती ही नहीं है।
आप मेरी बात सुनो ना, पंजाब से पंजाब से जम्मू कश्मीर जा रहा है, पंजाब से
सेंटर को क्यों छोड़ रहे हैं? अगर गलत है तो गलत है,
ਚਲੋ ਤੁਸੀਂ ਆਪਸ ਚ ਨਾ ਲੜੋ, ਮੈਂ ਗੱਲ ਕਰਦਾ ਵਾਂ।
जम्मू कश्मीर क्यों जा रहा है?
ਅਸੀਂ ਲੜ ਨਹੀਂ ਰਹੇ, ਅਸੀਂ ਤਾਂ ਇਹ ਕਹਿ ਰਹੇ ਜਿਹੜਾ ਟੋਲ ਟੈਕਸ ਲਾਉਂਦਾ ਪੰਜਾਬ ਸ- ਜਦ ਕ੍ਰਾਈਮ ਦੇਖੋ, ਕ੍ਰਾਈਮ ਵਧਿਆ ਨਹੀਂ ਭਾਜੀ ਢਾਈ
ਫਿਰ ਵੀ ਦੇਖਿਆ ਜਾਵੇ ਤੁਹਾਡੀ ਗੱਲ ਸੱਚ ਹੈ ਜੇ ਵੀ ਤੁਸੀਂ ਕਹਿ ਰਹੇ ਹੋ, ਕ੍ਰਾਈਮ ਤਾਂ ਬਿਲਕੁਲ ਵੱਧ ਗਿਆ।
तो वो पाकिस्तान वाले बनता ही नहीं है।
ਸਾਲਾਂ ਦੇ ਵਿੱਚ? ਇੱਕ ਮਿੰਟ ਠਾਕੁਰ ਜੀ, ਇੱਕ ਮਿੰਟ, ਢਾਈ ਸਾਲਾਂ 'ਚ ਪਹਿਲਾਂ ਮੈਨੂੰ ਇਹ ਦੱਸੋ, ਕ੍ਰਾਈਮ ਵਧਿਆ ਨਹੀਂ? ਤੁਹਾਡੇ ਹਿੰਦੂਆਂ ਦੀਆਂ ਮੌਤਾਂ ਨਹੀਂ ਹੋ ਰਹੀਆਂ?
ਹੋ ਰਹੀ ਹੈ।
ਕਿਉਂ ਹੋ ਰਹੀ?
ਤੁਸੀਂ ਇੱਕ ਵਾਰ ਚੈੱਕ ਕਰੋ, ਦੋ ਹਜ਼ਾਰ ਚੌਦਾਂ ਤੋਂ ਬਾਅਦ ਜ਼ਿਆਦਾ ਗਊ ਕੱਟ ਰਹੀ ਹੈ।
ਇੱਕ ਮਿੰਟ, ਕ੍ਰਾਈਮ ਵਧ ਰਿਹਾ ਨਾ
ਇੱਕ ਮਿੰਟ, ਇਸ ਚੀਜ਼ ਦਾ ਮੈਂ ਗੱਲ ਦੇ ਅੱਜ ਦੇ ਟਾਈਮ 'ਚ ਵਿਸ਼ਾਲ ਜੀ, ਵਿਸ਼ਾਲ ਜੀ, ਅੱਜ ਦੇ ਟਾਈਮ ਦੇ ਵਿੱਚ ਇਕੱਲੇ ਤੁਸੀਂ ਰੋਡ ਤੇ ਨਿਕਲ
ਜਦੋਂ ਹੁਣ ਮੈਂ ਨਾਮ ਨਹੀਂ ਰੱਖਾਂਗਾ ਪਾਰਟੀ ਦਾ, ਦੋ ਹਜ਼ਾਰ ਚੌਦਾਂ ਤੋਂ ਬਾਅਦ ਗਊ ਮਾਂਸ ਜ਼ਿਆਦਾ ਵਿਕ ਰਹੀ ਹੈ।
ਵਿਸ਼ਾਲ ਜੀ, ਵਿਸ਼ਾਲ ਜੀ, ਇੱਕ ਮਿੰਟ, ਉਹਨਾਂ ਦਾ ਸਵਾਲ ਹੈ ਕਿ ਜੇਕਰ ਹੁਣ ਆਮ ਆਦਮੀ ਪਾਰਟੀ ਸਰਕਾਰ ਆਈ, ਲੋਕਾਂ ਨੇ ਇੱਕ ਵਧੀਆ ਚਿਹਰਾ ਚੁਣਿਆ ਸੀ, ਲੇਕਿਨ ਫਿਰ ਵੀ ਪਹਿਲਾਂ ਇੰਨਾ ਕ੍ਰਾਈਮ ਨਹੀਂ ਵੱਧ ਰਿਹਾ ਸੀਗਾ, ਹੁਣ ਤੁਸੀਂ ਆਪ ਹੀ ਦੇਖ ਰਹੇ ਹੋਗੇ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਕਿੰਨਾ ਕ੍ਰਾਈਮ ਵੱਧ ਗਿਆ।
ਸਕਦੇ ਹੋ? ਨਿਕਲ ਸਕਦੇ ਹੋ? ਇਸ ਚੀਜ਼ ਦਾ ਜਵਾਬ ਦਿਓ।
ਭਾਜੀ ਕ੍ਰਾਈਮ ਦੀ ਮੁੱਦਾ ਨਹੀਂ, ਅਸੀਂ ਗਊ ਰਕਸ਼ਾ ਦਲ ਤੋਂ ਆ, ਅਸੀਂ ਹਿੰਦੂ, ਸਾਡਾ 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 ਹਿੰਦੂ
ਭਾਈ, ਕ੍ਰਾਈਮ ਦਾ ਮੁੱਦਾ ਵੀ ਹੈ,
ਉਹ ਕਹਿ ਰਹੇ ਨੇ ਕ੍ਰਾਈਮ ਦਾ ਮੁੱਦਾ ਨਹੀਂ ਹੈ।
ਭਾਈਚਾਰਾ, ਅਸੀਂ ਗਊਆਂ ਦੇ ਉੱਤੇ ਗੱਲ ਕਰ ਰਹੇ ਆ।
ਕ੍ਰਾਈਮ ਦਾ ਮੁੱਦਾ ਵੀ ਹੈ।
ਕ੍ਰਾਈਮ ਹਰੇਕ ਸ਼ਹਿਰ 'ਚ ਹੈ ਭਾਜੀ, ਠੀਕ ਹੈ? ਇਹ ਨਹੀਂ ਹੈ ਬਈ ਕੋਈ ਹਰ ਇੱਕ ਜਗ੍ਹਾ ਉਹ ਹੈ, ਕੋਈ ਏਦਾਂ ਦਾ ਰਾਜਾ ਨਹੀਂ ਬਣਿਆ ਜਿਹੜਾ ਪ੍ਰੋਪਰ ਪਰਜਾ ਨੂੰ ਖੁਸ਼ ਕਰਕੇ ਰੱਖੇ।
ਠਾਕੁਰ ਜੀ?
ਮੁੱਦਾ ਤਾਂ ਸਾਡਾ ਗਊਆਂ ਤੇ ਹੈ, ਗੱਲ ਸਮਝ
ਦੇਖੋ ਜੀ, ਕ੍ਰਾਈਮ ਦੇ ਨਾਲ
ਰਾਜਾ ਨਹੀਂ ਨਹੀਂ
ਰਹੇ ਹੋ?
ਪਹਿਲਾਂ ਤਾਂ ਕਦੇ ਪਹਿਲਾਂ ਕਦੇ ਇਸ ਤਰ੍ਹਾਂ ਮਾਸ
ਰਾਜੇ ਦੀ ਗੱਲ ਮੈਂ ਕਰਾਂਗਾ, ਰਾਜੇ ਦੀ ਗੱਲ ਮੈਂ ਕਰਾਂਗਾ।
ਅਸੀਂ ਕਿਸੇ ਪਾਰਟੀ ਤੋਂ ਨਹੀਂ ਹੈ,
ਲੈ ਕੇ ਲੇਕਿਨ ਨਹੀਂ ਨਿਕਲਦੇ ਸੀ, ਲੇਕਿਨ
ਆਪਾਂ ਮੈਂ ਨਹੀਂ, ਅਸੀਂ ਕਿਸੇ ਪਾਰਟੀ, ਮੈਂ ਉਹੀ ਗੱਲ ਕਰਦਾ, ਕ੍ਰਾਈਮ ਦੀ ਗੱਲ ਮੈਂ ਕਰਦਾ।
ਅਸੀਂ ਕਿਸੇ ਪਾਰਟੀ ਤੋਂ ਨਹੀਂ ਹੈ।
ਜੇ ਕਹਿੰਦੇ ਹੋ ਨਾ ਕੋਈ ਇਦਾਂ ਦਾ ਰਾਜਾ ਨਹੀਂ ਹੈ ਕਿ ਜਿਸ ਏਰੀਆ 'ਚ ਕ੍ਰਾਈਮ ਵਧੇ, ਵਿਸ਼ਾਲ ਜੀ, ਆਪਾਂ ਯੂਪੀ ਦੇ ਰਹਿਣ ਵਾਲੇ ਆ, ਤੁਸੀਂ ਵੀ ਯੂਪੀ ਦੇ ਰਹਿਣ ਵਾਲੇ ਹੋ। ਅੱਜ ਦੇ ਟਾਈਮ ਦੇ ਵਿੱਚ ਯੂਪੀ 'ਚ ਲੁੱਟ ਖੋਹ ਹੋ ਰਹੀ ਹੈ? ਯੂਪੀ ਦੇ ਵਿੱਚ ਬਦਮਾਸ਼ੀ ਹੋ ਰਹੀ ਹੈ?
ਨਹੀਂ ਹੋ ਰਹੀ, ਨਹੀਂ ਹੋ ਰਹੀ।
ਕਿਉਂ ਨਹੀਂ ਹੋ ਰਹੀ? ਉੱਥੇ ਉਹ ਬੈਠਾ, ਮੈਂ ਫਿਰ ਦੁਬਾਰਾ ਦੀ ਗੱਲ ਕਰ ਰਿਹਾ, ਉਹ ਕੱਲਾ ਭਗਵਾ ਪਾ ਕੇ ਨਹੀਂ ਬੈਠਾ, ਉਹ ਇਹੋ ਜਿਹਾ ਵਾ, ਉਹ
ਖਸਮ ਬੈਠਾ
ਮੈਂ ਗਊਆ
ਕਹਿੰਦਾ ਪੰਜ ਫੁੱਟ का नहीं, चार फुट कुछ इंच का हूं, उतना बना दूंगा जितना हो।
ਮੈਂ ਗਊਆ ਦੇ ਉੱਤੇ ਗੱਲ ਕਰ ਰਿਹਾ, ਮੈਂ ਚੋਰੀ ਚੋਰੀ ਚੁਕਾਰੀ ਦਾ ਮੈਂ ਨਹੀਂ ਗੱਲ ਕਰ ਰਿਹਾ।
ਯਾਰ
मैं वो भी
ਮੁੱਦਾ ਗਊਆ ਦੀ ਹੈ ਇੱਥੇ,
ਤੁਸੀਂ ਅਸੀਂ ਵੀ ਇੱਕ ਮਿੰਟ,
ਇਹ ਚੋਰੀ
के मुद्दे
ਮੁੱਦਾ, ਇੱਕ ਮਿੰਟ ਯਾਰ, ਮੁੱਦਾ ਦਾ ਕੋਈ ਵੀ, ਇੱਕ
ਦਿਖਾ ਹੈ,
चोरी का भी है,
ਮਿੰਟ, ਜਿਹਦੇ ਉੱਪਰ,
ਚੋਰੀ ਦੀ
ਮੁੱਦਾ ਤਾਂ ਇਹਨਾਂ ਦਾ
ਇੱਕ ਮਿੰਟ,
ਨਹੀਂ ਹੈ।
ये चोरी गई है, ये
ਬੇਜ਼ੁਬਾਨਾਂ
ਇਹ ਚੋਰੀ ਹੈ,
चोरी करके जा रही है।
ਦਾ ਮੁੱਦਾ ਹੈ ਨਾ।
जब यूपी में बंद हो सकता है गौ
ਤੁਸੀਂ ਇਹ ਚੀਜ਼ ਦੇਖੋ, ਇੱਕ ਮਿੰਟ, ਸਭ ਤੋਂ ਪਹਿਲਾਂ ਭਾਜੀ ਆਪਾਂ
ਇਹ ਬੇਜ਼ੁਬਾਨਾਂ ਦਾ, ਇਹ ਮੁੱਦਾ ਸਿਰਫ ਇਹਨਾਂ ਦਾ ਲੋਕਾਂ ਦਾ ਬੇਜ਼ੁਬਾਨਾਂ ਦਾ ਮੁੱਦਾ ਆ।
एक मिनट, जलंधर में हमने गाड़ी पकड़ा था, ठीक है, उस गाड़ी का ओनर निकला दिल्ली का बंदा, दीपक सिंह उसका नाम है, जो बीजेपी का अधिकारी है। उसको क्यों नहीं पकड़ा जाता है, जो द- पता नहीं बीस हजार करोड़ का मालिक है, जो धंधा करवा रहा है? हमारे लोग खुद गद्दार हैं।
ਤੁਸੀਂ ਕਿਉਂ ਨਹੀਂ ਗਏ?
ठीक है, हमारे लोग खु- खुद गलत हैं। उठ- इस पे आवाज उठाएंगे, करेंगे बात।
कब करोगे?
हाँ जी।
कब करोगे?
बहुत जल्दी करेंगे। जो गलत है वो गलत है। सरकार किसी का हो, किसी का पार्टी को, अपने को कोई
ਬੀਜੇਪੀ ਤੋਂ ਗੌਰਵ ਜੀ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ ਗਊ ਦਾ ਜਿਹੜਾ ਟਰੱਕ ਫੜਿਆ ਗਿਆ ਵਾ, ਕਿੱਥੇ ਕਿੱਥੇ ਲੈ ਕੇ ਜਾ ਰਹੇ ਸੀ? ਕੀ ਇਹਨਾਂ ਦਾ ਕੋਈ ਮਾਲਕ ਦਾ ਕੁਝ ਪਤਾ ਲੱਗ ਪਾਇਆ ਵੀ ਐਫ ਆਰ ਆਈ ਦਰਜ ਕਰਾਏਗੀ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ, ਉਹਨਾਂ ਦਾ ਪਿੰਡ ਵਾਲਿਆਂ ਦਾ ਧੰਨਵਾਦ ਕਰਦੇ ਆ ਆਪਾਂ, ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਬਾਈ ਜੀ ਇਹਨਾਂ ਦੀ ਬੇਜ਼ਬਾਨੀ ਦੀ ਗਊ ਮਾਤਾ ਦੀ ਜਿਨ੍ਹਾਂ ਨੇ ਉਹਨਾਂ ਨੇ ਜਾਨ ਬਚਾਈ। ਉਹ ਜਦੋਂ ਉਹਨਾਂ ਨੇ ਟਰੱਕ ਰੋਕਿਆ ਤੇ ਟਰੱਕ ਦੇ ਨਾਲ ਜਿਹੜਾ ਡਰਾਈਵਰ ਦੇ ਨਾਲ ਕਨੈਕਟਰ ਬੈਠਾ ਸੀ, ਉਹਨਾਂ ਦੇ ਵਿਚਾਰੇ ਬਜ਼ੁਰਗ ਦੇ ਵੀ ਹੱਥ ਦੇ ਉੱਤੇ ਮਤਲਬ ਕਿ ਉਹਨਾਂ ਨੇ ਰੋਡ ਮਾਰੀ। ਉਹਨਾਂ ਨੇ ਫਿਰ ਵੀ ਨਹੀਂ ਛੱਡਿਆ ਇਹਨਾਂ ਨੂੰ, ਟਰੱਕ ਵਾਲਿਆਂ ਨੂੰ। ਫਿਰ ਵੀ ਉਹਨਾਂ ਦੇ ਮਗਰ ਲੱਗੇ ਰਹੇ, ਪੂਰੀ ਸੂਹ ਰੱਖੀ। ਇੱਕ ਟਰੱਕ ਉਹਨਾਂ ਨੇ ਪਹਿਲਾਂ ਵੀ ਭਰ ਕੇ ਵੇਚਿਆ ਸੀਗਾ। ਫਿਰ ਉਹਨਾਂ ਨੇ ਸੋਚਿਆ ਕਿ ਇਹਨਾਂ ਵਿਚਾਰੀਆਂ ਦਾ ਕੋਈ ਕਸੂਰ ਤਾਂ ਹੈ ਨਹੀਂ, ਪਹਿਲਾਂ ਦੁੱਧ ਪੀਂਦੇ ਇਹਨਾਂ ਦਾ, ਦੁੱਧ ਪੀਣ ਤੋਂ ਬਾਅਦ ਇਹਨਾਂ ਨੂੰ ਅਵਾਰਾ ਛੱਡਿਆ ਜਾਂਦਾ, ਅਵਾਰਾ ਚੱਕ ਕੇ ਇਹਨਾਂ ਨੂੰ ਫਿਰ ਬੰਨ੍ਹਿਆ ਜਾਂਦਾ, ਭੁੱਖੀਆਂ ਖੁਰਲੀਆਂ ਤੇ ਬਿਠਾਈਆਂ ਜਾਂਦੀਆਂ, ਫਿਰ ਇਹਨਾਂ ਨੂੰ ਬਿਲਕੁਲ ਬੱਜਲ ਕਰਕੇ ਉਸ ਤੋਂ ਬਾਅਦ ਇਹਨਾਂ ਦਾ ਬਿਜ਼ਨਸ ਕੀਤਾ। ਕਰਨ ਤੋਂ ਬਾਅਦ ਇਹਨਾਂ ਨੂੰ ਉੱਥੇ ਜਾ ਕੇ ਵੱਢ ਫੱਟ ਕਰਦੇ ਆ, ਫਿਰ ਇਹਨਾਂ ਨੂੰ ਖਾਂਦੇ ਆ। ਇਹ ਸਭ ਤੋਂ ਵੱਡਾ ਪਾਪ ਆ। ਜਿੰਨੇ ਵੀ ਇਹ ਲੋਕ, ਠੀਕ ਆ ਜੀ, ਇਹ ਕੰਮ ਕਰਦੇ ਆ, ਉਹਨਾਂ ਤੋਂ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਵੀਰੇ ਜੀ, ਹੁਣ ਕਾਰਵਾਈ ਕੀ ਕੀਤੀ ਗਈ ਆ? ਮਿਲੇ ਹੋ ਅੰਦਰ ਐਸਐਚਓ ਸਾਹਿਬ ਨੂੰ ਮਿਲੇ ਹੋ ਕੀ?
ਪਰਚਾ ਦਰਜ ਹੋ ਗਿਆ ਵਾ, ਠੀਕ ਆ। ਉਹਨਾਂ ਨੂੰ ਇਹ ਜਿਹੜੀਆਂ ਗਾਵਾਂ ਵਾ ਇਹ ਭੇਜੀਆਂ ਜਾਊਗੀਆਂ। ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਚੀਜ਼ ਜਾਣਦੇ ਆ।
ਕਿੰਨੀਆਂ ਸੀਗੀਆਂ ਮੌਕੇ ਤੇ ਗਊਆਂ?
ਇਹ ਬਾਰਾਂ ਨੇ ਭਾਜੀ। ਲੋਕਾਂ ਨੇ ਕਈਆਂ ਨੇ ਕਮੈਂਟ ਕਰਨੇ, ਦੇਖੋ ਜੀ ਹਿੰਦੂ ਸਮਾਜ ਲੜਦਾ। ਹਿੰਦੂ ਸਮਾਜ ਲੋਕਾਂ ਵਾਸਤੇ ਲੜਦਾ, ਕਿਸੇ ਵਾਸਤੇ ਨਹੀਂ ਲੜਦਾ। ਮੈਂ ਪਹਿਲਾਂ ਇਹ ਚੀਜ਼ਾਂ ਨੂੰ ਕਹਿ ਕੇ ਹਟਿਆ। ਕਈਆਂ ਜਿੰਨਾ ਚਲੋ ਅਸੀਂ ਤਾਂ ਫਿਰ ਇੱਕ ਦੂਜੇ ਨਾਲ ਬਹਿਸਦੇ ਨੇ, ਪਰ ਉਹ ਦੇਖੋ ਜਿਹੜੇ ਬਹਿਸਦੇ ਨਹੀਂ, ਜਿਹੜੇ ਘਰ- ਘਰੇ ਬਹਿ ਕੇ ਗਨਮੈਨਾਂ ਦੀ ਰਾਜਨੀਤੀ ਕਰਦੇ ਆ, ਉਹ ਕਿੱਥੇ ਗਏ ਨੇ? ਮੰਨਦੇ ਹੋ ਨਾ ਗੱਲ ਨੂੰ? ਜਿਹੜੇ ਗਨਮੈਨਾਂ ਦੀ ਰਾਜਨੀਤੀ ਕਰ ਰਹੇ ਉਹ ਕਿੱਥੇ ਜਾ ਰਹੇ ਨੇ? ਉਹ ਤਾਂ ਕਦੀ ਵੀ ਨਹੀਂ ਪਹੁੰਚਦੇ ਇਸ ਚੀਜ਼ਾਂ ਨੂੰ।
ਤੁਸੀਂ ਤਾਜਪੁਰ ਰੋਡ ਤੇ ਜਾ ਕੇ ਕਿਸੇ ਇਲਾਕੇ ਦੇ ਵਿੱਚ ਜਿਹੜੀ ਪਿੱਛੇ ਕਈ ਕ- ਮੈਂ ਦੇਖਿਆ, ਮੇਰੇ ਕੋਲ ਰਿਕਾਰਡ ਆ, ਮੇਰੇ ਕੋਲ ਕੋਈ ਪਹਿਲਾਂ ਵੀ ਰਿਕਾਰਡ ਕੀਤਾ ਗਿਆ ਸੀ ਇਸ ਗੱਲ ਨੂੰ, ਉੱਥੇ ਜਿਹੜੇ ਨੇ ਬਛੜੇ ਦੇ ਕੱਟੇ ਵੱਟੇ ਜਿਹੜੇ ਅੰਗ ਪਿੱਛੇ ਪਏ ਹੋਏ ਨੇ, ਲੇਕਿਨ ਉਹਨਾਂ ਵੱਲ ਕੋਈ ਨਿਗਾਹ ਕਿਉਂ ਨਹੀਂ ਦਿੱਤੀ ਜਾ ਰਹੀ ਸੀ?
ਤੁਸੀਂ ਦ- ਤੁਸੀਂ ਇਹ ਚੀਜ਼ ਨੂੰ ਦੇਖਿਆ ਨਾ, ਉਹ ਚੁਕਾਏ ਵੀ ਅਸੀਂ ਆ, ਸੱਤਰ ਦੀਆਂ ਸੱਤਰ ਦਾ ਗਾਵਾਂ ਚੁਕਾਈਆਂ। ਪਹਿਲਾਂ ਅਸੀਂ ਨੌ ਨੌ ਅ, ਕੀਤੀਆਂ ਵਾ, ਦਫਨਾਈਆਂ ਨੰਬਰ ਦੇ ਨਾਲ, ਠੀਕ ਆ। ਇਹ ਅਸੀਂ ਇਕੱਲੇ ਨਹੀਂ ਭਾਜੀ, ਜੇ ਅਸੀਂ ਬਹਿਸਦੇ ਆ ਨਾ ਇੱਕ ਦੂਜੇ ਨਾਲ, ਅਸੀਂ ਚੀਜ਼ ਨੂੰ ਨਹੀਂ ਦੱਸਦੇ ਅਸੀਂ ਹਾਂ ਵੀ ਚਲੋ ਅਸੀਂ ਬਹਿਸਦੇ ਸਿਰਫ ਇੱਕ ਮੁੱਦਿਆਂ ਕਰਕੇ, ਠੀਕ ਆ। ਪਰ ਜਿਹੜਾ ਦਫਨਾਉਣ ਦੇ ਵਾਸਤੇ ਇਹੀ ਹਿੰਦੂ ਕੰਮ ਆਉਂਦੇ ਨੇ। ਅਸੀਂ ਜਿਹੜੇ ਚਾਰ ਪੰਜ ਜਾਣੇ ਤੁਰੇ ਫਿਰਦੇ ਨੇ ਨਾ, ਇਹੀ ਲੋਕੀ ਅ, ਮੁੜ ਕੇ ਪੈਸੇ ਵੀ ਲਾਉਂਦੇ ਨੇ ਤੇ ਮੁੜ ਕੇ ਖੜਦੇ ਵੀ ਨੇ। ਜਿਹੜੇ ਗਨਮੈਨ ਰਾਜਨੀਤੀ ਕਰਦੇ, ਕੋਈ ਨਹੀਂ ਖੜਦਾ ਇੱਥੇ।
ਤੁਸੀਂ ਕਹਿੰਦੇ ਪਏ ਨਾ ਉੱਥੇ ਅੰਗ ਮਿਲੇ ਸੀਗੇ, ਲੱਤਾਂ ਬਾਹਾਂ, ਜਿੱਦਾਂ ਕਿ ਬੱਚੇ ਬਛੜੇ ਮਰੇ ਹੋਏ ਮਿਲੇ ਸੀਗੇ। ਮੈਂ ਉਹਨਾਂ ਬਛੜਿਆਂ ਦੀ ਗੱਲ ਕਰਦਾ ਜੋ ਕਿ ਅਠਾਰਾਂ ਬਛੜੇ ਇੱਕ।
ਕੱਟੀਆਂ ਗਾਵਾਂ ਗਾਈਆਂ ਜਿਹੜੀਆਂ ਮਿਲੀਆਂ ਸੀ, ਅਸੀਂ ਆਪਣੀ ਬੇਖੂਬ ਆਪਣੀ ਸੇਵਾ ਨਿਭਾਈ ਹੈ। ਮੈਂ, ਵਿਸ਼ਾਲ ਜੀ, ਸੌਰਵ ਜੀ ਆਪਣਾ
देखो मेरा क्या मसला है, एक मिनट भोला जी, मेरा मसला ये है, अपने को सरकार किसी का भी अपने को कोई लेना देना नहीं है, ठीक है जी। अगर हमारा गाय कटेगा, जिसका सरकार हम उसका विरोध करेंगे, चाहे वो सरकार किसी का भी हो, आम आदमी पार्टी का हो, बीजेपी का हो, चाहे कांग्रेस का हो, चाहे किसी का भी हो।
ਵਿਰੋਧ ਕਰੇ। ਹੂੰ।
और हम तो कहते भी अब अगले बार हम गाय पकड़वाएंगे, अगर ये गाय मिलती है ना, हम गर्दन काटेंगे बंदे का। अगर ये इस पे कंट्रोल नहीं हुआ, गाय काटने वाले का गर्दन काटेंगे हम और खुलेआम काट देंगे, जेल में रहेंगे। हमारी माँ है, उसको तू खुलेआम काट रहा है, हम तुझे नहीं काट सकते हैं। उस सरकार का हम क्या प्रसाद झूठ मूठ का वो करें, हम तारीफ करें सरकार का? सरकार अगर सही हो तो गाय काटेगी? एक पत्ता ना हिले उसके मर्जी के बिना गाय तो काटना बहुत बड़ी बात है। अगर वाकई आप इस खबर को चलाओ।
ਜੀ ਬਿਲਕੁਲ, ਵਿਸ਼ਾਲ ਠਾਕੁਰ ਜੀ ਵੀ ਮੌਜੂਦ ਸੀ ਅ, ਉੱਥੇ ਹੀ। ਤੁਹਾਨੂੰ ਦਿਖਾ ਦਈਏ ਵਿਚਾਰੀ ਇਹਨਾਂ ਗਊਆਂ ਦਾ ਕੀ ਕਸੂਰ ਸੀ। ਬਾਰਾਂ ਗਊਆਂ ਜਿਹੜੀਆਂ ਨੇ ਟਰੱਕ ਦੇ ਵਿੱਚੋਂ, ਜਿਹੜੀਆਂ ਰਾਤ ਪਿੰਡ ਵਾਸੀ ਦੀ ਪੂਰੀ ਸਹਿਯੋਗ ਦੇ ਨਾਲ ਇਹ ਟਰੱਕ ਜਿਹੜਾ ਰੋਕਿਆ ਗਿਆ, ਲੇਕਿਨ ਡਰਾਈਵਰ ਦੇ ਨਾਲ ਵੀ ਜਿਹੜੀ ਉੱਤੇ ਅ, ਹੁਣ ਦੇਖਦੇ ਹਾਂ ਕਿ ਮੱਤੇਵਾੜ ਚੌਂਕੀ ਦੇ ਵਿੱਚ ਜੋ ਥਾਣਾ ਅ, ਮ- ਮਿਹਰਬਾਨ ਦੇ ਐਸਐਚਓ ਸਾਹਿਬ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ। ਜੇ ਨੰਬਰ ਵੀ ਤੁਹਾਨੂੰ ਦਿਖਾ ਦਈਏ, ਇੱਥੇ ਨੰਬਰ ਵੀ ਗੱਡੀ ਦਾ ਬਿਲਕੁਲ ਲਿਖਿਆ ਹੋਇਆ ਹੈ। ਟਰੱਕ ਜਿਹੜਾ ਆ ਪਿੰਡ ਵਾਸੀਆਂ ਦੇ ਵੱਲੋਂ ਜਿਹੜਾ ਰਾਤ ਇਹ ਬਰਾਮਦ ਕਰ ਲਿੱਤਾ ਗਿਆ, ਲੇਕਿਨ ਸਭ ਤੋਂ ਵੱਡੀ ਖਬਰ ਹੈ ਅ, ਮੱਤੇਵਾੜ ਜੰਗਲਾਂ ਦੇ ਵਿੱਚੋਂ ਸਮਝ ਕੇ ਆ ਰਹੀ ਹੈ ਕਿ ਪਿੰਡ ਵਾਸੀਆਂ ਨੇ ਜਦੋਂ ਇਹ ਟਰੱਕ ਕਾਬੂ ਕੀਤਾ ਗਿਆ, ਲੇਕਿਨ ਉਸ ਤੋਂ ਬਾਅਦ ਜਿਹੜੀ ਬੀਤੀ ਰਾਤ ਦੀ ਜੇ ਕੋਈ ਵੀਡੀਓ ਵੀ ਸਾਹਮਣੇ ਆਏਗੀ ਤਾਂ ਤੁਹਾਡੇ ਤੱਕ ਜ਼ਰੂਰ ਇਹ ਰੂਬਰੂ ਕੀਤੀ ਜਾਏਗੀ।
ਉਹਨੇ ਇੱਕ ਬਾਹਰੋਂ ਕਰਨਾਲ ਤੋਂ ਟਰੱਕ ਮੰਗਾਇਆ, ਵਿਜੇ ਕੁਮਾਰ ਡਰਾਈਵਰ ਹੈ ਉਹਦਾ। ਉੱਥੋਂ ਉਹਨੇ ਲੋਡ ਕਰਾਇਆ ਤੇ ਪਿੰਡ ਵਾਲਿਆਂ ਨੂੰ ਪਹਿਲਾਂ ਸ਼ੱਕ ਸੀ ਇਹਦੇ ਤੇ ਵੀ ਇਹ ਗਊਆਂ ਦੀ ਤਸਕਰੀ ਕਰਦਾ ਹੈ। ਜਦੋਂ ਸਵੇਰੇ ਇਹ ਟਰੱਕ ਨਿਕਲਿਆ ਉੱਥੋਂ ਤੋਂ, ਪਿੰਡ ਵਾਲਿਆਂ ਨੇ ਪਿੱਛਾ ਕੀਤਾ ਤੇ ਪੁਲਿਸ ਨੂੰ ਮੱਤੇਵਾੜ ਚੌਂਕੀ ਨੂੰ ਫੋਨ ਕਰਤਾ। ਮੱਤੇਵਾੜ ਚੌਂਕੀ ਨੇ ਨਾਕਾ ਲਾ ਲਿਆ ਤੇ ਨਾਕੇ ਦੇ ਦੌਰਾਨ ਇਹ ਟਰੱਕ ਫੜਿਆ ਗਿਆ। ਫੜ ਕੇ ਇਹਦੇ ਜਦੋਂ ਚੈੱਕ ਕੀਤਾ, ਇਹਦੇ ਚੋਂ ਬਾਰਾਂ ਗਊਆਂ ਨਿਕਲੀਆਂ ਨੇ, ਜਿਹਨੂੰ ਬੁਰੀ ਤਰ੍ਹਾਂ ਲੱਦਿਆ ਹੋਇਆ ਸੀਗਾ। ਗਊਆਂ ਰਿਕਵਰ ਕਰ ਲਈਆਂ ਨੇ, ਆਪਾਂ ਮੁਕੱਦਮਾ ਦਰਜ ਕਰ ਲਿਆ ਉਹਨਾਂ ਦੋਨਾਂ ਦੇ ਅਗੇਂਸਟ, ਡਰਾਈਵਰ ਤੇ ਹਰਪਾਲ ਸਿੰਘ ਦੇ ਅਗੇਂਸਟ। ਡਰਾਈਵਰ ਅਰੈਸਟ ਕਰ ਲਿਆ ਤੇ ਹਰਪਾਲ ਸਿੰਘ ਫਰਾਰ ਹੈ, ਜਿਹਨੂੰ ਜਲਦੀ ਅਰੈਸਟ ਕਰ ਲਿਆ ਜਾਊਗਾ।
ਤੇ ਸਰ, ਇਹ ਗ- ਜਿਹੜੀ ਗਊਆਂ ਸੀਗੀਆਂ, ਕਿੱਥੇ ਲੈ ਕੇ ਜਾ ਰਹੇ ਸੀਗੇ ਕੁਝ?
ਇਹ ਗਊਆਂ ਡਰਾਈਵਰ ਦੇ ਦੱਸਣ ਮੁਤਾਬਕ ਮਹਾਰਾਸ਼ਟਰ ਲੈ ਕੇ ਜਾ ਰਹੇ ਸੀ ਅਲੱਗ-ਅਲੱਗ ਥਾਵਾਂ ਤੇ। ਐਗਜ਼ੈਕਟ ਉਹਨੂੰ ਵੀ ਨਹੀਂ ਪਤਾ ਕਿੱਥੇ ਲੈ ਕੇ ਜਾ ਰਹੇ ਸੀ। ਜਿੱਥੇ ਇਹਨੇ ਦੱਸਣਾ ਸੀ ਉੱਥੇ ਲੈ ਕੇ ਜਾਂਦਾ ਉਹ, ਤੇ ਉੱਥੇ ਜਾ ਕੇ ਫਿਰ ਅਹ, ਕੱਟ ਕੇ ਮਾਸ ਹੀ ਵੇਚਣਾ ਸੀ ਇਹਨਾਂ ਦਾ।
ਕਿਤੇ ਨਾ ਕਿਤੇ ਸਰ, ਇਹ ਅਵਾਰਾ ਗਊਆਂ ਸੀਗੀਆਂ?
ਇਹ ਦੇਖਣ ਤੋਂ ਤਾਂ ਐਂ ਲੱਗਦੀਆਂ ਵੀ ਫੰਡਰ ਗਊਆਂ ਨੇ, ਅਵਾਰਾ ਫੜ ਕੇ ਕਰੀਆਂ ਹੋਈਆਂ।
ਤੇ ਸਰ, ਹੁਣ ਗਊਆਂ ਕਿੱਥੇ ਭੇਜੀਆਂ ਜਾਣਗੀਆਂ ਜਿਹੜਾ ਟਰੱਕ ਦੇ ਵਿੱਚ ਹੈਗੀਆਂ?
ਗਊਆਂ ਨੂੰ ਅਸੀਂ ਗਊਸ਼ਾਲਾ ਨਾਲ, ਵੱਖ-ਵੱਖ ਗਊਸ਼ਾਲਾ ਨਾਲ ਕੰਟੈਕਟ ਕਰ ਰਹੇ ਹਾਂ ਤੇ ਜਿਹੜੇ ਗਊਸ਼ਾਲਾ ਵਾਲੇ ਲੈਣਗੇ, ਉਹਨੂੰ ਅਸੀਂ ਗਊਸ਼ਾਲਾ ਨਾਲ ਸਪੁਰਦ ਕਰ ਦਿਆਂਗੇ ਗਊਆਂ।
ਸਰ, ਕਿਹੜੀ ਧਾਰਾ ਦੇ ਹਿਸਾਬ ਨਾਲ ਜਿਹੜਾ ਪਰਚਾ ਦਰਜ ਕੀਤਾ ਗਿਆ?
ਇਹ ਐਨੀਮਲ ਕਰੂਅਲਟੀ ਐਕਟ ਤੇ prevention ਗਊ prevention of cow slaughter act ਦੇ ਤਹਿਤ ਕੀਤਾ ਗਿਆ।